ਆਹ ਦੇਖ ਲਓ ਬਈ, ਦੁਨੀਆ ਦਾ ਵੀ ਕੋਈ ਸਿਖਰ ਨਹੀਂ, ਲੱਖ ਲੱਖ ਦੀਆਂ ਤਾਂ ਕੁਰਸੀਆਂ ਪਈਆਂ ਨੇ। ਸੇਠ ਜੀ, ਇਹ ਲੱਕੜ ਬਾਹਲੀ ਮਹਿੰਗੀ ਲੱਕੜ ਦੱਸਦੇ ਆ ਇਹ।
ਇਹ ਟਾਹਲੀ ਦੀ ਕੁਰਸੀ ਬਣੀ ਹੋਈ ਹੈ ਜੀ।
ਇਹ ਟਾਹਲੀ ਦੀ ਲੱਖ ਰੁਪਏ ਦੀ?
ਇੱਕ ਲੱਖ ਦਸ ਹਜ਼ਾਰ ਦੀ ਹੈ ਜੀ, ਲੱਖ ਦੀ ਨਹੀਂ ਜੀ, ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ ਦੀ ਲੈ ਬਾਈ।
ਇਹਦਾ ਸਮਾਨ ਤਾਂ ਤੁਸੀਂ ਦੇਖੋ ਕੀ ਕੀ ਹੈਗਾ।
ਸਮਾਨ ਕੀ ਹੋਊਗਾ? ਕੱਪੜੇ ਲਾਇਆ ਉੱਪਰ ਹੋ ਗਈ ਕੁਰਸੀ।
ਇੱਕ ਲੱਖ ਦਸ ਹਜ਼ਾਰ ਰੁਪਏ ਦੀ ਕੁਰਸੀ ਹੈ, ਕੁਰਸੀ ਦੇ ਨਾਲ ਨੌਂ ਸੀਟਰ ਸੋਫਾ ਹੈਗਾ।
ਅੱਛਾ, ਸੋਫਾ ਲਾਤਾ ਨਾਲ ਜੀ।
ਨਾਲ ਇਹਦੇ ਸੋਫਾ ਹੈ ਜੀ।
ਹੂੰ।
ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ।
ਤੇ ਇਹ ਫੇਰ ਵੀ ਮਹਿੰਗਾ ਹੀ ਹਨਾ?
ਨਾ, ਨਾਲ ਆ ਬੈੱਡ ਵੀ ਨੇ ਜੀ।
ਇੱਕ ਲੱਖ ਦਸ ਹਜ਼ਾਰ ਦੇ ਵਿੱਚ
ਬੈੱਡ ਵੀ ਨੇ, ਬੈੱਡਾਂ ਦੇ ਨਾਲ ਗੱਦੇ ਵੀ ਨੇ ਜੀ।
ਆਹ ਗੱਦੇ ਵਿੱਚ ਹੀ ਗੱਦੇ?
ਗੱਦੇ ਵਿੱਚ ਹੀ ਨੇ ਜੀ।
ਲਓ ਬਈ, ਇਹ ਪੈਕੇਜ ਬਣਾਇਆ ਅੱਛਾ ਤੁਸੀਂ ਇੱਕ ਲੱਖ ਦਸ ਹਜ਼ਾਰ ਦੇ ਵਿੱਚ।
ਇੱਕ ਲੱਖ ਦਾ ਆਹ ਅਲਮਾਰੀ ਵੀ ਵਿੱਚ ਹੀ ਹੈ ਜੀ।
ਹੁਣ ਜਮੀ ਧੱਕਾ ਕਰੀ ਇਹਨੂੰ ਸੇਠ ਜੀ, ਲੋਕ ਕਹਿਣੇ ਵੀ ਸੇਠ ਦਾ ਹੀ ਚਕਾਉਣ ਲੱਗ ਗਿਆ ਫਰੀ।
ਹਜੇ ਤਾਂ ਇੱਕ ਡਾਈਨਿੰਗ ਟੇਬਲ ਵੀ ਛੇ ਕੁਰਸੀਆਂ ਵਾਲਾ ਜੀ।
ਉਹ ਬਾਈ ਇੱਕ ਹੋਰ ਚੀਜ਼ ਬਈ, ਇੱਧਰ ਇੱਧਰ ਮਾਰੀ ਕੈਮਰਾ, ਇੱਕ ਲੱਖ ਦਸ ਹਜ਼ਾਰ ਦੇ ਵਿੱਚ ਕਿਵੇਂ ਜੀ ਆਪਾਂ ਸਟਾਕ ਸਟੂਕ ਕਲੀਅਰ ਕਰ ਰਹੇ?
ਸਟਾਕ ਕਲੀਅਰ ਕਰਨ ਨੂੰ ਜਿਹੋ ਜਿਹਾ ਮਰਜ਼ੀ ਰੰਗ ਡਿਜ਼ਾਈਨ ਲਵੇ, ਮਾਲ ਸਟਾਕ ਵਾਧੂ ਆਪਣੇ ਕੋਲੇ। ਕੋਈ ਸਟਾਕ ਤਾਂ ਚਾਹੇ ਤਾਜ਼ਾ ਬਣਾ ਕੇ ਲੈ ਲੇ, ਹਾਂ, ਜਿਹੜਾ ਮਰਜ਼ੀ ਰੰਗ ਡਿਜ਼ਾਈਨ ਬਣਾ ਲੇ।
ਅੱਛਾ ਵੀ ਚਾਹੇ ਹੁਣ ਤਾਂ ਤਾਜ਼ਾ ਤੁਸੀਂ ਰੰਗ ਦਾ ਬਣਵਾ ਲਓ।
ਰੰਗ ਦੇਖੋ ਕੰਮ ਕਿੰਨਾ ਸੋਹਣਾ ਹੋਇਆ, ਪੀਯੂ ਪਾਲਿਸ਼ ਹੋਈ ਹੈ।
ਹੂੰ ਹੂੰ ਹੂੰ
ਟਾਹਲੀ ਦਾ ਸੈੱਟ ਹੈਗਾ, ਇੱਕ ਲੱਖ ਦਸ ਹਜ਼ਾਰ ਰੁਪਏ ਦਾ ਸੈੱਟ ਹੈਗਾ।
ਹੂੰ
ਡਿਲੀਵਰੀ ਇਹਦੀ ਪੂਰੇ ਪੰਜਾਬ 'ਚ ਫ੍ਰੀ ਆ, ਆਨਲਾਈਨ ਇੱਕ ਹਜ਼ਾਰ ਰੁਪਏ ਬੁਕਿੰਗ ਹੈ, ਬਾਕੀ ਪੈਸੇ ਉਹ ਦਿੰਦੇ ਜਦੋਂ ਤੁਹਾਡੇ ਘਰੇ ਸਮਾਨ ਪਹੁੰਚ ਗਿਆ।
ਹਾਂਜੀ। ਵੀ ਤੁਹਾਨੂੰ ਜੇ ਆਹ ਚੀਜ਼ ਵੀ ਪਸੰਦ ਨਹੀਂ ਨਾ, ਪਿੱਛੇ ਵੀ ਆਹ ਰੰਗ ਜਾਣੀ ਲਾਉਣਾ, ਹੋਰ ਰੰਗ ਜਿਹੜਾ ਮਰਜ਼ੀ ਤੁਹਾਡੇ ਦਿਲ ਚ ਆਉਂਦਾ ਗੂਗਲ ਤੋਂ ਕੱਢ ਲਓ, ਉਹ ਰੰਗ ਲਾ ਦੇਣਗੇ।